ਰਾਜਾ ਸ਼ਰਮ ਮਿਤ ਨਹੀਂ ਜਾਣੀ ਤੇਰੀ। ਰਾਜਾ ਸ਼ਰਮ ਮਿਤ ਨਹੀਂ ਜਾਣੀ ਤੇਰੀ। ਤੇਰੇ ਸੰਤਨ ਕੀ ਹਉ ਚੇਰੀ, ਤੇਰੇ ਸੰਤਨ ਕੀ ਹਉ ਚੇਰੀ। ਹਸਤੋ ਜਾਏ ਸੁ ਰੋਵਤ ਆਵੈ, ਰੋਵਤ ਜਾਏ ਸੁ ਹੱਸੈ। ਬਸਤੋ ਹੋਏ ਹੋਏ ਸੋ ਊਜਰ, ਊਜਰ ਹੋਏ ਸੋ ਬਸੈ। ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮੇਰ ਕਰਾਵੈ। ਧਰਤੀ ਤੇ ਆਕਾਸ਼ ਚੜਾਵੈ, ਚੜੇ ਆਕਾਸ਼ ਗਿਰਾਵੈ। ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭੇਖਾਰੀ। ਖਲ ਮੂਰਖ ਤੇ ਪੰਡਤ ਕਰੇ ਗੋ, ਪੰਡਤ ਤੇ ਮੁਗਤਾਰੀ। ਨਾਰੀ ਤੇ ਜੋ ਪੁਰਖ ਕਰਾਵੈ, ਪੁਰਖਣ ਤੇ ਜੋ ਨਾਰੀ। ਕਹੋ ਕਬੀਰ ਸਾਧੂ ਕੋ ਪ੍ਰੀਤਮ, ਤਿਸ ਮੂਰਤ ਬਲਿਹਾਰੀ।
ਰਾਜਾ ਸ਼ਰਮ ਮਿਤ ਨਹੀਂ ਜਾਣੀ ਤੇਰੀ, ਤੇਰੇ ਸੰਤਨ ਕੀ ਹਉ ਚੇਰੀ, ਤੇਰੇ ਸੰਤਨ ਕੀ ਹਉ ਚੇਰੀ। ਵਾਹਿਗੁਰੂ। ਸ਼ਲੋਕ ਮਹਲਾ ਤੀਜਾ। ਮਨ ਕਾ ਝੂਠਾ ਝੂਠ ਕਮਾਵੈ, ਮਾਇਆ ਨੂੰ ਫਿਰੈ ਤਪਾ ਸਦਾਵੈ। ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੀ Ramkali ki Var. ਆਓ ਅੱਜ ਇਸ ਦੀ ਪੰਜਵੀਂ ਪੌੜੀ ਦੀ ਅਤੇ ਜੋ ਉਸ ਦੇ ਨਾਲ ਦੋ ਸ਼ਲੋਕ ਤੀਸਰੇ ਪਾਤਸ਼ਾਹ ਜੀ ਦੇ ਹਨ, ਉਹਨਾਂ ਦੀ ਵਿਚਾਰ ਕਰੀਏ। ਧੰਨ ਧੰਨ ਸਤਿਗੁਰੂ ਗੁਰੂ ਅਮਰਦਾਸ ਜੀ ਸਾਨੂੰ ਉਪਦੇਸ਼ ਕਰਦੇ ਹੋਏ ਕਹਿ ਰਹੇ ਹਨ, ਸ਼ਲੋਕ ਮਹਲਾ ਤੀਜਾ। ਮਨ ਕਾ ਝੂਠਾ ਝੂਠ ਕਮਾਵੈ, ਮਾਇਆ ਨੂੰ ਫਿਰੈ ਤਪਾ ਸਦਾਵੈ। ਜੋ ਮਨੁੱਖ ਆਪਣੇ ਆਪ ਨੂੰ ਤਪਾ ਕਹਾਉਂਦਾ ਹੈ, ਪਰ ਤਪਾ ਕਹਾਉਂਦੇ ਹੋਏ ਵੀ ਮਾਇਆ ਦੇ ਕਾਰਨ ਤੁਰਿਆ ਫਿਰਦਾ ਹੈ, ਮਾਇਆ ਦੇ ਕਾਰਨ ਕਦੀ ਕਿਤੇ ਕਦੀ ਕਿਤੇ ਆਵਾਗੌਣ ਦੇ ਵਿੱਚ ਫਿਰਿਆ ਹੈ, ਕਦੀ ਕਿਸੇ ਪਾਸੇ ਜਾ ਰਿਹਾ ਹੈ, ਕਦੀ ਕਿਸੇ ਪਾਸੇ ਜਾ ਰਿਹਾ ਹੈ, ਮਾਇਆ ਨੂੰ ਭਾਲਦਾ ਹੋਇਆ। ਪਰ ਅਖਵਾਉਂਦਾ ਕੀ ਹੈ? ਆਪਣੇ ਆਪ ਨੂੰ ਤਪਾ ਅਖਵਾਉਂਦਾ ਹੈ ਕਿ ਮੈਂ ਤਪਾ ਹਾਂ, ਪਰ ਅੰਦਰੋਂ ਮਾਇਆ ਦੀ ਤ੍ਰਿਸ਼ਨਾ ਨਹੀਂ ਬੁੱਝੀ। ਮਾਇਆ ਦੀ ਤ੍ਰਿਸ਼ਨਾ ਨਾ ਬੁੱਝਣ ਕਰਕੇ ਕਦੀ ਕਿਸੇ ਪਾਸੇ ਜਾਂਦਾ ਹੈ ਮਾਇਆ ਨੂੰ ਲੱਭਣ ਲਈ, ਕਦੀ ਕਿਸੇ ਪਾਸੇ ਜਾਂਦਾ ਹੈ। ਮਾਇਆ ਨੂੰ ਫਿਰੈ ਤਪਾ ਸਦਾਵੈ।
ਮਨ ਕਾ ਝੂਠਾ ਝੂਠ ਕਮਾਵੈ। ਇਸ ਤਰ੍ਹਾਂ ਇਹ ਤਪਾ ਜੋ ਮਾਇਆ ਦੇ ਪਿੱਛੇ ਹੀ ਤੁਰਿਆ ਫਿਰਦਾ ਹੈ, ਇਹ ਅੰਦਰੋਂ ਮਨ ਦਾ ਝੂਠਾ ਹੈ, ਇਹਦੇ ਅੰਦਰ ਝੂਠ ਹੈ, ਸੱਚ ਨਹੀਂ ਹੈ, ਅਤੇ ਇਹ ਝੂਠ ਹੀ ਕਮਾਉਂਦਾ ਹੈ। ਕਿਉਂਕਿ ਆਪਣੇ ਆਪ ਨੂੰ ਤਪਾ ਕਹਾਵੇ, ਤਪਾ ਕਹਾਉਣ ਵਾਲਾ ਤਾਂ ਮਾਇਆ ਦੇ ਪਿੱਛੇ ਜਾਣਾ ਹੀ ਨਹੀਂ ਚਾਹੀਦਾ, ਪਰ ਇਹੋ ਜਿਹਾ ਤਪ ਜੋ ਮਨੁੱਖ ਜੋ ਤਪਾ ਵੀ ਕਹਿਲਾਉਂਦਾ ਹੈ, ਫਿਰ ਮਾਇਆ ਦੇ ਪਿੱਛੇ ਦੌੜਿਆ ਫਿਰਦਾ ਹੈ, ਉਹ ਫਿਰ ਮਨ ਦਾ ਝੂਠਾ ਹੈ ਅਤੇ ਝੂਠ ਹੀ ਕਮਾਉਂਦਾ ਹੈ। ਭਰਮੇ ਭੂਲਾ ਸਭ ਤੀਰਥ ਗਹੈ, ਉਹ ਤਪਾ ਕੈਸੇ ਪਰਮ ਗਤ ਲਹੈ। ਇਹੋ ਜਿਹਾ ਤਪਾ ਭਰਮ ਦੇ ਵਿੱਚ ਭੁੱਲਿਆ ਹੋਇਆ ਸਭ ਤੀਰਥਾਂ ਦੇ ਉੱਤੇ ਜਾਂਦਾ ਹੈ, ਤੀਰਥਾਂ ਨੂੰ ਗਾਹੁੰਦਾ ਫਿਰਦਾ ਹੈ, ਤੀਰਥਾਂ ਤੇ ਜਾ ਕੇ ਇਸ਼ਨਾਨ ਕਰਦਾ ਹੈ। ਪਰ ਸਤਿਗੁਰੂ ਜੀ ਕਹਿ ਰਹੇ ਹਨ, ਉਹ ਤਪਾ ਕੈਸੇ ਪਰਮ ਗਤ ਲਹੈ। ਇਹੋ ਜਿਹਾ ਤਪਾ ਜੋ ਹੈ, ਜੋ ਕਿ ਭਰਮਾਂ ਦੇ ਵਿੱਚ ਭੁੱਲਿਆ ਹੋਇਆ ਹੈ, ਸਦਾਂਦਾ ਤਾਂ ਆਪਣੇ ਆਪ ਨੂੰ ਤਪਾ ਹੈ, ਪਰ ਮਾਇਆ ਦੇ ਪਿੱਛੇ ਦੌੜਿਆ ਫਿਰਦਾ ਹੈ, ਜਿਸ ਦੇ ਮਨ ਦੇ ਵਿੱਚ ਝੂਠ ਹੈ ਤੇ ਝੂਠ ਹੀ ਕਮਾਉਂਦਾ ਹੈ, ਉਹ ਤਪਾ ਫਿਰ ਕਿਸ ਤਰ੍ਹਾਂ ਪਰਮਗਤ ਲੈ ਸਕਦਾ ਹੈ, ਕਿਸ ਤਰ੍ਹਾਂ ਉੱਚੀ ਅਵਸਥਾ ਪ੍ਰਾਪਤ ਕਰ ਸਕਦਾ ਹੈ। ਗੁਰ ਪ੍ਰਸਾਦੀ ਕੋ ਸੱਚ ਕਮਾਵੈ, ਨਾਨਕ ਸੋ ਤਪਾ ਮੋਖ ਅੰਤਰ ਪਾਵੈ। ਫਿਰ ਸਤਿਗੁਰੂ ਜੀ ਦੱਸ ਰਹੇ ਹਨ ਕਿ ਅਸਲੀ ਤਪਾ ਹੈ ਕੌਣ ਹੈ। ਗੁਰ ਪ੍ਰਸਾਦੀ, ਗੁਰੂ ਦੀ ਕਿਰਪਾ ਦੁਆਰਾ, ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਗੁਰੂ ਦੀ ਕਿਰਪਾ ਦੁਆਰਾ ਕੋ ਸੱਚ ਕਮਾਵੈ। ਕੋਈ ਜਿਹੜਾ ਮਨੁੱਖ ਸੱਚ ਦੀ ਕਮਾਈ ਕਰਦਾ ਹੈ, ਉਸ ਵਾਹਿਗੁਰੂ ਦਾ simran ਕਰਦਾ ਹੈ, ਉਸ ਵਾਹਿਗੁਰੂ ਦੇ ਨਾਲ ਜੁੜਦਾ ਹੈ, ਨਾਨਕ ਸੋ ਤਪਾ ਮੁਖ ਅੰਤਰ ਪਾਵੈ। ਸਤਿਗੁਰੂ ਜੀ ਕਹਿ ਰਹੇ ਹਨ ਕਿ ਨਾਨਕ, ਇਹੋ ਜਿਹਾ ਤਪਾ ਜੋ ਗੁਰੂ ਦੀ ਕਿਰਪਾ ਰਾਹੀਂ ਸੱਚ ਦੇ ਨਾਲ ਜੁੜਦਾ ਹੈ, ਉਹ ਫਿਰ ਮੁਖਾਂਤਰ ਦੀ ਪ੍ਰਾਪਤੀ ਕਰ ਲੈਂਦਾ ਹੈ, ਮੁਕਤੀ ਦੀ ਪ੍ਰਾਪਤੀ ਕਰ ਲੈਂਦਾ ਹੈ। ਮੋਖ ਅੰਤਰ, ਅੰਤਰ ਮੁਕਤੀ, ਉਹ ਫਿਰ ਆਪਣੇ ਅੰਦਰ ਹੀ ਮੁਕਤੀ ਦੀ ਪ੍ਰਾਪਤੀ ਕਰ ਲੈਂਦਾ ਹੈ, ਜਿਹੜਾ ਕਿ ਗੁਰੂ ਦੀ ਕਿਰਪਾ ਦੁਆਰਾ ਸੱਚ ਦੇ ਨਾਲ ਜੁੜਦਾ ਹੈ। ਮਹਲਾ ਤੀਜਾ।
ਸੋ ਤਪਾ ਜੇ ਇਹ ਤਪ ਘਾਲੇ, ਸਤਿਗੁਰ ਨੂੰ ਮਿਲੈ ਸ਼ਬਦ ਸੰਭਾਲੇ। ਜਿਹੜਾ ਮਨੁੱਖ ਸਤਿਗੁਰੂ ਨੂੰ ਮਿਲ ਕੇ, ਸਤਿਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਗੁਰੂ ਦੇ ਸ਼ਬਦ ਨੂੰ ਆਪਣੇ ਹਿਰਦੇ ਦੇ ਵਿੱਚ ਸੰਭਾਲਦਾ ਹੈ, ਸਤਿਗੁਰ ਨੂੰ ਮਿਲੈ ਸ਼ਬਦ ਸੰਭਾਲੇ, ਸੋ ਤਪਾ ਜੇ ਇਹ ਤਪ ਘਾਲੈ। ਉਹ ਤਪਾ ਹੈ ਜਿਹੜਾ ਕਿ ਇਹ ਤਪ ਘਾਲਦਾ ਹੈ। ਤਪ ਕੀ ਸਤਿਗੁਰੂ ਜੀ ਕਹਿ ਰਹੇ ਹਨ ਕਿ ਜਿਹੜਾ ਸਤਿਗੁਰੂ ਨੂੰ ਮਿਲ ਕੇ ਗੁਰੂ ਦੇ ਸ਼ਬਦ ਨੂੰ ਆਪਣੇ ਹਿਰਦੇ ਵਿੱਚ ਸੰਭਾਲਦਾ ਹੈ, ਉਹ ਤਪਾ ਹੈ। ਸਤਿਗੁਰ ਕੀ ਸੇਵਾ ਇਹ ਤਪ ਪਰਵਾਨ, ਨਾਨਕ ਸੋ ਤਪਾ ਦਰਗਹਿ ਪਾਵੈ ਮਾਨ। ਸਤਿਗੁਰ ਕੀ ਸੇਵਾ, ਸਤਿਗੁਰੂ ਦੀ ਦੱਸੀ ਹੋਈ ਸੇਵਾ ਕਰਦਾ ਹੈ, ਸਤਿਗੁਰੂ ਦੇ ਹੁਕਮ ਦੇ ਵਿੱਚ ਚੱਲਦਾ ਹੈ, ਸਤਿਗੁਰੂ ਜੋ ਹੁਕਮ ਕਰਦੇ ਹਨ ਉਹਦੇ ਮੁਤਾਬਕ ਚੱਲਦਾ ਹੈ। ਇਹ ਤਪ ਪਰਵਾਨ, ਸਤਿਗੁਰੂ ਦੇ ਘਰ ਦੇ ਵਿੱਚ ਇਹੀ ਤਪ ਪ੍ਰਵਾਨ ਹੈ। ਉਸ ਪਰਮਾਤਮਾ ਦੇ ਘਰ ਦੇ ਵਿੱਚ ਵੀ ਇਹ ਤਪ ਪ੍ਰਵਾਨ ਹੈ ਕਿ ਸਤਿਗੁਰੂ ਦੀ ਦੱਸੀ ਹੋਈ ਸੇਵਾ, ਸਤਿਗੁਰੂ ਦੀ ਦੱਸੀ ਹੋਈ ਸੇਵਾ ਅਰਥਾਤ ਸਤਿਗੁਰੂ ਦੇ ਹੁਕਮ ਜੋ ਕਰਦੇ ਹਨ ਉਹ ਉਸ ਨੂੰ ਆਪਣੇ ਹਿਰਦੇ ਵਿੱਚ ਸਾਂਭੇ, ਉਸ ਹੁਕਮ ਦੇ ਮੁਤਾਬਕ ਆਪਣਾ ਜੀਵਨ ਢਾਲੇ। ਜੋ ਸਤਿਗੁਰੂ ਦੱਸੀ ਹੋਈ ਸੇਵਾ ਦੱਸਦੇ ਹਨ, ਜੋ ਕਿ ਸਾਰੀ ਬਾਣੀ ਦੇ ਵਿੱਚ ਸਤਿਗੁਰੂ ਦੱਸਦੇ ਹਨ ਕਿ ਸੇਵਾ ਕੀ ਹੈ, ਸ਼ਬਦ ਸਾਨੂੰ ਦੱਸਦੇ ਹਨ ਕਿ ਸੇਵਾ ਕੀ ਹੈ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੁ ਭਲਕੇ ਉਠ ਹਰ ਨਾਮ ਧਿਆਵੈ। ਇਹ ਸਾਰਾ ਸ਼ਬਦ ਹੀ ਦੱਸਦਾ ਹੈ ਕਿ ਸਤਿਗੁਰੂ ਦੀ ਸੇਵਾ ਕੀ ਹੈ। ਸਤਿਗੁਰੂ ਦੀ ਸੇਵਾ ਹੈ ਸਤਿਗੁਰੂ ਦੇ ਹੁਕਮ ਦੇ ਮੁਤਾਬਕ ਆਪਣਾ ਜੀਵਨ ਢਾਲਣਾ। ਤੋ ਸਤਿਗੁਰੂ ਜੀ ਇੱਥੇ ਸਾਨੂੰ ਇਹੀ ਉਪਦੇਸ਼ ਕਰਦੇ ਹਨ ਕਿ ਸਤਿਗੁਰ ਕੀ ਸੇਵਾ ਇਹ ਤਪ ਪਰਵਾਨ। ਸਤਿਗੁਰੂ ਦੇ ਹੁਕਮ ਨੂੰ ਮੰਨਣਾ, ਸਤਿਗੁਰੂ ਦੀ ਦੱਸੀ ਹੋਈ ਕਾਰ ਮੁਤਾਬਕ ਚੱਲਣਾ, ਇਹੀ ਤਪ ਜਿਹੜਾ ਹੈ ਉਹ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਪ੍ਰਵਾਨ ਹੈ। ਨਾਨਕ ਸੋ ਤਪਾ ਦਰਗਹ ਪਾਵੈ ਮਾਣ। ਪਰ ਇਹੋ ਜਿਹਾ ਤਪਾ ਜੋ ਸਤਿਗੁਰ ਦੇ ਹੁਕਮ ਦੇ ਅਨੁਸਾਰ ਆਪਣਾ ਜੀਵਨ ਢਾਲਦਾ ਹੈ, ਸਤਿਗੁਰੂ ਦੀ ਦੱਸੀ ਹੋਈ ਬਾਣੀ ਦੇ ਅਨੁਸਾਰ ਆਪਣਾ ਜੀਵਨ ਢਾਲਦਾ ਹੈ, ਸਤਿਗੁਰੂ ਦੀ ਦੱਸੀ ਹੋਈ ਕਾਰ ਦੇ ਮੁਤਾਬਕ ਆਪਣਾ ਜੀਵਨ ਢਾਲਦਾ ਹੈ, ਇਹੋ ਜਿਹਾ ਤਪਾ ਜੋ ਹੈ ਉਹ ਫਿਰ ਉਸ ਵਾਹਿਗੁਰੂ ਦੀ ਹਜ਼ੂਰੀ ਦੇ ਵਿੱਚ ਆਦਰ ਪਾਉਂਦਾ ਹੈ, ਵਡਿਆਈ ਪਾਉਂਦਾ ਹੈ। ਪੌੜੀ। ਰਾਤ ਦਿਨਸ ਉਪਾਇਣ ਸੰਸਾਰ ਕੀ ਵਰਤਨ। ਉਸ ਵਾਹਿਗੁਰੂ ਨੇ ਇਹ ਰਾਤ ਅਤੇ ਦਿਨ ਜੋ ਉਪਾਏ ਹਨ, ਉਸ ਵਾਹਿਗੁਰੂ ਨੇ ਆਪ ਹੀ ਪੈਦਾ ਕੀਤੇ ਹਨ। ਇਹ ਸੰਸਾਰ ਦੇ ਵਰਤਨ ਲਈ ਪੈਦਾ ਕੀਤੇ ਹਨ, ਵਰਤੋਂ ਵਿਹਾਰ ਲਈ ਇਹ ਦਿਨ ਅਤੇ ਰਾਤ ਉਸ ਵਾਹਿਗੁਰੂ ਨੇ ਆਪ ਹੀ ਪੈਦਾ ਕੀਤੇ ਹਨ ਕਿ ਇਹ ਬੰਦਾ ਰਾਤ ਨੂੰ ਆਰਾਮ ਕਰ ਸਕੇ ਅਤੇ ਦਿਨ ਨੂੰ ਆਪਣਾ ਕਾਰੋਬਾਰ ਕਰ ਸਕੇ। ਇਹ ਰਾਤ ਦਿਨ ਉਸ ਨੇ ਹੀ ਉਪਾਏ ਹਨ, ਉਸ ਦੇ ਉਪਾਏ ਕੀਤੇ ਹੋਏ ਇਹ ਦਿਨ ਰਾਤ ਖੜਾਵੇ ਹਨ। ਗੁਰਮਤੀ ਘਟ ਚਾਨਣਾ ਆਨੇਰ ਬਿਨਾਸਨ। ਗੁਰਮਤੀ ਘਟ ਚਾਨਣਾ, ਗੁਰੂ ਦੀ ਮੱਤ ਦੇ ਮੁਤਾਬਕ ਚੱਲਣ ਦੇ ਨਾਲ ਅੰਦਰਲਾ ਜੋ ਅਗਿਆਨਤਾ ਦਾ ਹਨੇਰ ਹੈ ਉਹ ਮਿਟ ਜਾਂਦਾ ਹੈ। ਵਿਨਾਸ਼ਨ ਮਿਟਣਾ ਅਤੇ ਘਟ ਅਤੇ ਹਿਰਦੇ ਦੇ ਵਿੱਚ ਆਤਮਿਕ ਚਾਨਣਾ ਹੋ ਜਾਂਦਾ ਹੈ। ਗੁਰਮਤੀ, ਗੁਰੂ ਦੀ ਮੱਤ ਲੈ ਕੇ, ਗੁਰੂ ਦੀ ਮੱਤ ਲੈ ਕੇ ਜੋ ਅੰਦਰ ਦਾ ਅਗਿਆਨਤਾ ਦਾ ਹਨੇਰਾ ਹੈ ਉਹ ਖਤਮ ਹੋ ਜਾਂਦਾ ਹੈ ਤੇ ਅੰਦਰ ਆਤਮਿਕ ਪ੍ਰਕਾਸ਼ ਹੋ ਜਾਂਦਾ ਹੈ। ਹੁਕਮ ਹੀ ਸਭ ਸਾਜੀਆਂ ਰਵਿਆ ਸਭ ਵਣ ਤ੍ਰਿਨ। ਉਸ ਪਰਮਾਤਮਾ ਨੇ ਆਪਣੇ ਹੁਕਮ ਦੇ ਵਿੱਚ ਹੀ ਇਹ ਸਾਰੀ ਸ੍ਰਿਸ਼ਟੀ ਸਾਜੀ ਹੈ। ਉਸ ਦਾ ਹੁਕਮ ਹੋਇਆ ਤਾਂ ਇਹ ਸ੍ਰਿਸ਼ਟੀ ਬਣ ਗਈ। ਉਸ ਦੇ ਇੱਕ ਕਵਾਉ ਨਾਲ, ਇੱਕ ਹੁਕਮ ਦੇ ਨਾਲ ਇਹ ਸਾਰੀ ਸ੍ਰਿਸ਼ਟੀ ਬਣ ਗਈ। ਕੀਤਾ ਪਸਾਉ, ਏਕੋ ਕਵਾਓ, ਕਵਾਓ ਹੁਕਮ। ਉਸ ਵਾਹਿਗੁਰੂ ਨੇ ਆਪਣਾ ਪਸਾਰਾ ਕੀਤਾ, ਨਿਰਗੁਣ ਸਰੂਪ ਤੋਂ ਸਰਗੁਣ ਸਰੂਪ ਦੇ ਵਿੱਚ ਆਏ। ਕੀਤਾ ਕਿਸ ਤਰ੍ਹਾਂ? ਕੀਤਾ ਪਸਾਓ ਏਕੋ ਕਵਾਓ, ਇੱਕ ਆਪਣੇ ਹੁਕਮ ਦੇ ਨਾਲ ਇਹ ਸਾਰਾ ਸ੍ਰਿਸ਼ਟੀ ਦਾ ਪਸਾਰਾ ਪਸਾਰ ਦਿੱਤਾ। ਹੁਕਮੇ ਸਭ ਸਾਜੀਆਂ, ਇਹ ਸਾਰੀ ਸ੍ਰਿਸ਼ਟੀ ਉਸ ਵਾਹਿਗੁਰੂ ਦੇ ਹੁਕਮ ਦੇ ਵਿੱਚ ਸਾਜੀ ਹੈ। ਰਵਿਆ ਸਭ ਵਣ ਤ੍ਰਿਣ, ਅਤੇ ਸਾਜ ਕੇ ਉਹ ਵਾਹਿਗੁਰੂ ਸਾਰੇ ਹੀ ਵਣ, ਜੰਗਲ, ਤ੍ਰਿਣ, ਤੀਲੇ ਹਰ ਪਾਸੇ ਹੀ ਅਰਥਾਤ ਸਮਾਇਆ ਹੋਇਆ ਹੈ। ਵਣ ਵਣ ਦੇ ਵਿੱਚ, ਜੰਗਲ ਦੇ ਵਿੱਚ, ਹਰ ਤੀਲੇ ਦੇ ਵਿੱਚ ਉਹ ਸਮਾਇਆ ਹੋਇਆ ਹੈ। ਉਹ ਆਪਣੀ ਸ੍ਰਿਸ਼ਟੀ ਸਾਜ ਕੇ ਇਸ ਸ੍ਰਿਸ਼ਟੀ ਦੇ ਵਿੱਚ ਹੀ ਸਮਾਇਆ ਹੋਇਆ ਹੈ। ਸਭ ਕਿਛ ਆਪੇ ਆਪ ਹੈ, ਗੁਰਮੁਖ ਸਦਾ ਹਰ ਭਾਣ। ਸਭ ਕਿਛ ਆਪੇ ਆਪ ਹੈ, ਜੋ ਕੁਛ ਵੀ ਉਹ ਪਸਾਰਾ ਹੈ ਉਸ ਦਾ ਉਹ ਵਾਹਿਗੁਰੂ ਆਪ ਹੀ ਹੈ। ਜੋ ਕੁਛ ਵੀ ਸਾਨੂੰ ਸੂਖਮ ਅਸਥੂਲ ਹੈ, ਜੋ ਵੀ ਦਿਸ ਰਿਹਾ ਹੈ, ਸਭ ਕੁਛ ਉਸ ਵਾਹਿਗੁਰੂ ਦਾ ਹੀ ਪਸਾਰਾ ਹੈ। ਗੁਰਮੁਖ ਸਦਾ ਹਰ ਭਾਣ। ਇਸ ਕਰਕੇ ਗੁਰੂ ਦੀ ਮੱਤ ਲੈ ਕੇ ਗੁਰੂ ਦੇ ਰਾਹੀਂ ਉਸ ਵਾਹਿਗੁਰੂ ਨੂੰ ਹੀ ਸਦਾ ਧਿਆਉਣਾ ਚਾਹੀਦਾ ਹੈ। ਸ਼ਬਦੇ ਹੀ ਸੋਝੀ ਪਈ, ਸੱਚੈ ਆਪ ਬੁਝਾਈ। ਸ਼ਬਦ ਦੇ ਰਾਹੀਂ ਹੀ ਇਹ ਸੋਝੀ ਪੈਂਦੀ ਹੈ, ਸ਼ਬਦ ਦੇ ਰਾਹੀਂ ਹੀ ਗੁਰਮਤਿ ਦੀ ਸਮਝ ਪੈਂਦੀ ਹੈ, ਸ਼ਬਦ ਦੇ ਰਾਹੀਂ ਇਹ ਸਮਝ ਪੈਂਦੀ ਹੈ ਕਿ ਇਹ ਸਭ ਕੁਝ ਪਸਾਰਾ ਉਸ ਵਾਹਿਗੁਰੂ ਦਾ ਹੀ ਪਸਾਰਿਆ ਹੋਇਆ ਹੈ। ਅਤੇ ਸ਼ਬਦ ਦੇ ਰਾਹੀਂ ਹੀ ਸੋਝੀ ਪੈਂਦੀ ਹੈ ਕਿ ਉਹ ਗੁਰਮਤਿ ਦੇ ਦੁਆਰਾ ਗੁਰੂ ਦੀ ਮੱਤ ਲੈ ਕੇ ਅੰਦਰ ਦਾ ਅਗਿਆਨਤਾ ਦਾ ਹਨੇਰਾ ਖਤਮ ਹੋ ਜਾਂਦਾ ਹੈ, ਅੰਦਰ ਆਤਮਿਕ ਚਾਨਣ ਹੋ ਜਾਂਦਾ ਹੈ। ਇਹ ਸ਼ਬਦ ਦੇ ਰਾਹੀਂ ਸੋਝੀ ਪੈਂਦੀ ਹੈ। ਸ਼ਬਦੇ ਹੀ ਸੋਝੀ ਪਈ, ਸੱਚੈ ਆਪ ਬੁਝਾਈ। ਪਰ ਇਹ ਉਸ ਨੂੰ ਸੋਝੀ ਪੈਂਦੀ ਹੈ ਜਿਸ ਦੇ ਉੱਤੇ ਉਹ ਵਾਹਿਗੁਰੂ ਕਿਰਪਾ ਕਰਦਾ ਹੈ, ਆਪ ਬੁਝਾਉਂਦਾ ਹੈ। ਸੱਚੇ ਸੱਚੈ ਆਪ ਬੁਝਾਈ। ਸੱਚੇ ਨੇ ਆਪ ਜਿਸ ਦੇ ਅੰਦਰ ਇਹ ਆਤਮਿਕ ਚਾਨਣ ਕਰਕੇ ਆਪ ਬੁਝਾ ਦਿੱਤਾ, ਉਸ ਨੂੰ ਹੀ ਸ਼ਬਦ ਦੇ ਰਾਹੀਂ, ਗੁਰੂ ਦੇ ਬਖਸ਼ੇ ਹੋਏ ਸ਼ਬਦ ਦੇ ਰਾਹੀਂ ਸੋਝੀ ਪੈਂਦੀ ਹੈ। ਉਹ ਸਭ ਤੋਂ ਉੱਪਰ ਜੋ ਹੈ ਉਹ ਸ਼ਬਦ ਹੈ। ਸ਼ਬਦ ਦੇ ਨਾਲ ਹੀ ਸਤਿਗੁਰੂ ਸਾਨੂੰ ਬਾਰ-ਬਾਰ ਇਹ ਕਹਿ ਰਹੇ ਹਨ ਕਿ ਸ਼ਬਦ ਦੇ ਨਾਲ ਜੁੜਨਾ ਹੈ, ਸ਼ਬਦ ਦੇ ਨਾਲ ਹੀ ਸੋਝੀ ਪੈਣੀ ਹੈ, ਸ਼ਬਦ ਦੇ ਨਾਲ ਹੀ ਅੰਦਰ ਆਤਮਿਕ ਚਾਨਣ ਹੋਣਾ ਹੈ ਅਤੇ ਅਗਿਆਨਤਾ ਦਾ ਹਨੇਰਾ ਮਿਟਣਾ ਹੈ। ਤੋ ਸ਼ਬਦ ਦੇ ਨਾਲ ਜੁੜੀਏ, ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜੀਏ, ਤਾਂ ਜੋ ਸਾਡਾ ਵੀ ਜਨਮ ਜੋ ਹੈ ਉਸ ਵੇਲਾ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।